ਸਾਡੀ ਵੀ ਗੱਲ ਜ਼ਰੂਰ ਸੁਣਨ, ਕਿਉਂਕਿ ਸਾਡਾ ਜਨਮ ਅਕਾਲੀ ਦਲ 'ਚ ਹੋਇਆ ਤੇ ਮਰਨ ਵੀ ਸਾਡਾ ਅਕਾਲੀ ਦਲ 'ਚ ਹੋਣਾ, ਕਿਉਂਕਿ ਸਾਡੇ ਮਾਂ-ਬਾਪ ਸ਼ੁਰੂ ਤੋਂ ਅਕਾਲੀ ਦਲ 'ਚ ਰਹੇ ਨੇ। ਜੇ ਸਾਡੇ ਭਾਈਚਾਰੇ 'ਚ ਦੋ ਚਾਰ ਬੰਦੇ ਇੱਧਰ ਉੱਧਰ ਹੋ ਗਏ ਨੇ ਤਾਂ ਕੋਈ ਫਰਕ ਨਹੀਂ ਪੈਂਦਾ ਸਾਨੂੰ, ਇਹ ਸਾਰੇ ਭਾਈਚਾਰੇ ਦੇ ਵਿੱਚ ਹੀ ਹੈ। ਅਸੀਂ ਬੀਬੀ ਸੁਰਜੀਤ ਕੌਰ ਦੀ ਸਪੋਰਟ ਤੇ ਖੜ੍ਹੇ ਹਾਂ, ਡਟ ਕੇ ਸਪੋਰਟ ਕਰਾਂਗੇ, ਵੋਟ ਵੀ ਕਰਾਂਗੇ ਤੇ ਨੋਟ ਦੀ ਸਪੋਰਟ ਵੀ ਕਰਾਂਗੇ। ਜਲੰਧਰ ਦੇ ਵਿੱਚ ਵੈਸਟ ਹਲਕੇ ਦੇ ਵਿੱਚ ਸਾਡੀ ਪੰਦਰਾਂ ਸੋਲਾਂ ਹਜ਼ਾਰ ਰਾਜਪੂਤ ਭਾਈਚਾਰੇ ਦੀ ਵੋਟ ਆ, ਜਿਸ ਵਿੱਚ ਨੌ ਹਜ਼ਾਰ ਵੋਟ ਸਾਡੀ ਇਕੱਲੀ ਬਸਤੀ ਮਿੱਠੂ ਦੀ ਹੈ। ਅਸੀਂ ਹਰ ਇੱਕ ਪਰਿਵਾਰ ਦੇ ਘਰ ਦੇ ਅੱਗੇ ਜਾਵਾਂਗੇ, ਬੇਨਤੀ ਕਰਾਂਗੇ, ਸਾਨੂੰ ਪੈਰੀ ਪੈਣਾ ਪਵੇ ਤੇ ਪੈਰੀ ਪਾ ਕੇ ਵੋਟਾਂ ਮੰਗਾਂਗੇ। ਪਰ ਜੇ ਸਾਡੀ ਹਾਈ ਕਮਾਂਡ ਨੇ ਗੱਲ ਨਾ ਸੁਣੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੂਰਨ ਅਕਾਲੀ ਦਲ ਦਾ ਬਾਈਕਾਟ ਕਰਾਂਗੇ। ਪੂਰੇ ਪੰਜਾਬ ਦੇ ਵਿੱਚ ਅਸੀਂ ਇਸ ਦਾ ਪ੍ਰਚਾਰ ਕਰਾਂਗੇ, ਕਿਉਂਕਿ ਸਾਨੂੰ ਇਸ ਟਾਈਮ ਜਦੋਂ ਟਿਕਟ ਨਿਵਾਜ ਕੇ ਦੇ ਕੇ ਤੇ ਸਾਡੇ ਤੋਂ ਧੋਖਾ ਕੀਤਾ ਗਿਆ ਸਾਡੇ ਨਾਲ, ਸਾਡੀ ਬੀਬੀ ਸੁਰਜੀਤ ਕੌਰ ਨਾਲ, ਜਿਨ੍ਹਾਂ ਨੇ ਆਪਣੀਆਂ ਇੰਨੀਆਂ ਕੁਰਬਾਨੀਆਂ ਦਿੱਤੀਆਂ ਸਾਡੇ ਜਥੇਦਾਰ ਨੇ ਪੰਥ ਦੀ ਖਾਤਰ, ਸ਼੍ਰੋਮਣੀ ਅਕਾਲੀ ਦਲ ਦੀ ਖਾਤਰ ਕਿਰਾਏ ਤੇ ਰਹਿ ਰਹੇ ਨੇ। ਸਾਰਿਆਂ ਨੇ ਅਸੀਂ ਘਰ ਘਰ ਜਾ ਕੇ ਪੂਰੇ ਪੰਜਾਬ ਦੇ ਵਿੱਚ ਆਪਣੇ ਭਾਈਚਾਰੇ ਨੂੰ ਇਕੱਤਰ ਕਰਕੇ ਅਸੀਂ ਇਹਨਾਂ ਦਾ ਜ਼ਰੂਰ ਵਿਰੋਧ ਕਰਾਂਗੇ, ਜੇ ਸਾਡੀ ਗੱਲ ਇਹਨਾਂ ਨੇ ਹੁਣ ਵੀ ਨਾ ਸੁਣੀ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਪਾਲ ਜੀ ਨੂੰ ਬੇਨਤੀ ਕਰਾਂਗੇ, ਰਾਜਪਾਲ ਜੀ।